कपूरथला में गंदगी के कारण फैले डायरिया को लेकर कांग्रेसी विधायक तल्ख। विधायक ने कहा कि अगर ना हुई कमिश्नर पर कार्रवाई तो देंगे रोज निगम के बाहर धरना। कपूरथला में कुछ क्षेत्रों में गंदगी के कारण फैले डायरिया के बाद हलके के कांग्रेसी विधायक राणा गुरजीत सिंह तल्ख हो गए हैं और उन्होंने एक प्रेस वार्ता के जरिए कहा कि इस सारे घटनाक्रम के लिए, जिसमें दो से ज्यादा लोगों की मौत हुई है, उसके लिए सीधे सीधे तौर पर निगम कमिश्नर जिम्मेदार है और उन्हें सस्पेंड कर उन पर उचित कानूनी कार्रवाई होनी चाहिए। उन्होंने कहा, ये मांग उन्होंने कल पंजाब के निकाय मंत्री के सामने भी उठाई थी, पर अभी तक कोई कार्रवाई नहीं हुई। उन्होंने साफ किया कि नगर निगम में कांग्रेस पार्टी का मेयर है और उन्होंने हाउस की मीटिंग में भी सीवरेज साफ करने का प्रस्ताव रखा था, जिसके लिए निगम के पास पर्याप्त फंड भी है, पर फिर भी निगम कमिश्नर ने इसमें लापरवाही रखी और हादसा हुआ। उन्होंने कहा कि निगम कमिश्नर का रवैया सरकार बदलने के बाद से ही ऐसा है और उन्होंने कई विकास के कार्य ठप कर दिए और उन्होंने मजबूरी में अपने निजी फंड से कई क्षेत्रों का सीवरेज साफ करवाया। उन्होंने अल्टीमेटम दिया कि अगर निगम कमिश्नर को सस्पेंड ना करवाया तो आने वाले समय में निगम दफ्तर के बाहर प्रदर्शन होगा। कपूरथला से पत्रकार राजेंद्र कुमार कपूरथला की विशेष रिपोर्ट।
ਬਹੁਤ ਹੀ ਹਾਲਾਤ ਜਿਹੜੇ ਚਿੰਤਾਜਨਕ ਚੱਲ ਰਹੇ ਆ ਔਰ ਬੜੇ ਹੀ ਲੋਕ ਹਾਲੇ ਵੀ ਸੀਰੀਅਸ ਨੇ ਔਰ ਚਾਰ ਮੌਤਾਂ ਹੁਣ ਤੱਕ ਕਪੂਰਥਲੇ 'ਚ ਹੋ ਚੁੱਕੀਆਂ ਨੇ। ਤੇ ਕੱਲ੍ਹ ਤੁਸੀਂ ਡਿਮਾਂਡ ਕੀਤੀ ਸੀ ਪੰਜਾਬ ਦੇ ਲੋਕਲ ਬਾਡੀ ਮੰਤਰੀ ਤੋਂ ਵੀ ਇਹਦੀ ਜ਼ਿੰਮੇਵਾਰੀ ਜਿਹੜੀ ਆ ਇਹ ਲੋਕਲ ਕਮਿਸ਼ਨਰ ਦੀ ਹੈ, ਜਿਹੜੀ ਕਾਰਪੋਰੇਸ਼ਨ ਕਮਿਸ਼ਨਰ ਮੈਡਮ ਕਲੇਰ ਦੇ ਬਣਦੀ ਹੈ। ਇਸ ਕਰਕੇ ਉਹਨਾਂ ਦਾ ਟ੍ਰਾਂਸਫਰ ਕੀਤਾ ਜਾਵੇ ਔਰ ਉਹਨਾਂ ਦੇ ਖਿਲਾਫ ਸਸਪੈਂਸ਼ਨ ਤੋਂ ਬਾਅਦ ਇਨਕੁਆਇਰੀ ਖੋਲ੍ਹੀ ਜਾਵੇ। ਔਰ 24 ਘੰਟੇ ਬੀਤ ਜਾਣ ਦੇ ਬਾਵਜੂਦ ਹਲੇ ਵੀ ਕੋਈ ਕਾਰਵਾਈ ਸਰਕਾਰ ਦੇ ਪੱਖੋਂ ਨਹੀਂ ਹੋਈ ਹੈ। ਇਸ ਬਾਰੇ ਹੁਣ ਤੁਹਾਡੀ ਕੀ ਅਗਲੀ ਰੂਪਰੇਖਾ ਤੇ ਕੀ ਪ੍ਰੋਗਰਾਮ ਹੈ?
ਦੇਖੋ, ਜੋ ਇਹ ਮੌਤਾਂ ਡਾਇਰੀਏ ਦੇ ਕਾਰਨ ਹੋਈਆਂ, ਉਹ ਇੱਕ ਬਹੁਤ ਮੰਦਭਾਗੀ ਗੱਲ ਹੈ। ਪ੍ਰਬੰਧਾਂ ਦਾ ਇਹ ਸਮਝ ਲਓ ਪ੍ਰਬੰਧ ਹੈ ਨਹੀਂ। ਔਰ ਇਹ ਠੀਕ ਹੈ ਕਿ ਕਾਰਪੋਰੇਸ਼ਨ 'ਚ 45 ਕੌਂਸਲਰ ਕਾਂਗਰਸ ਪਾਰਟੀ ਦੇ ਜਿੱਤੇ ਨੇ, ਲੇਕਿਨ ਇਹੀ ਕੌਂਸਲਰ, ਇਹੀ ਮੇਅਰ ਕਾਂਗਰਸ ਦੇ ਰਾਜ 'ਚ ਵੀ ਸੀ, ਕੰਮ ਠੀਕ ਚੱਲ ਰਿਹਾ ਸੀ। ਤੇ ਐਸਾ ਕੀ ਹੋਇਆ ਕਿ ਵੀ ਅਚਾਨਕ 2022 ਦੇ ਬਾਅਦ, ਮਾਰਚ ਦੇ ਬਾਅਦ ਕੰਮ ਹੋਣੇ ਬੰਦ ਹੋ ਗਏ, ਸਫਾਈ ਹੋਣੀ ਬੰਦ ਹੋ ਗਈ, ਸੀਵਰੇਜ ਚੋਕ ਹੈ ਤੇ ਚੋਕ ਹੈ, ਲਾਈਟ ਨਹੀਂ ਬਲਦੀ ਤੇ ਨਹੀਂ ਬਲਦੀ। ਜੇ ਟਿਊਬਵੈੱਲ 11 ਲਾਏ ਸੀ, ਉਹਨਾਂ ਚੋਂ ਤਿੰਨ ਕੁ ਤਾਂ ਅਸੀਂ ਪਹਿਲਾਂ ਚਲਾ ਲਏ, ਉਹਨਾਂ ਚੋਂ ਜਿਹੜੇ ਅੱਠ ਸੀ ਉਹਨਾਂ ਚੋਂ ਕਿੰਨੇ ਚੱਲੇ, ਕਿੰਨਾ ਟਾਈਮ ਲਿਆ, ਸਾਰਾ ਕੁਝ ਤਿਆਰ ਸੀ। ਲੇਕਿਨ ਇਹ ਸਿਰਫ ਮੈਂ ਸਮਝਦਾ ਕਿ ਕਮਿਸ਼ਨਰ ਸਾਹਿਬ ਜਿਨ੍ਹਾਂ ਕੋਲ ਐਗਜ਼ੈਕਟਿਵ ਪਾਵਰ ਆ, ਜਿਨ੍ਹਾਂ ਨੇ ਸਾਰਿਆਂ ਦੇ ਤਬਾਦਲੇ ਕਰਨੇ ਹੁੰਦੇ ਆ, ਜਿਨ੍ਹਾਂ ਨੇ ਸਾਰੇ ਮੁਲਾਜ਼ਮਾਂ ਤੋਂ ਕੰਮ ਲੈਣੇ ਹੁੰਦੇ ਆ ਤੇ ਪ੍ਰਬੰਧ ਕਰਨੇ ਹੁੰਦੇ ਆ, ਔਰ ਸਾਰਿਆਂ ਨਾਲੋਂ ਦੁਖਦਾਈ ਗੱਲ ਇਹ ਆ ਕਿ ਕਮਿਸ਼ਨਰ ਸਾਹਿਬ ਲੋੜ ਹੀ ਨਹੀਂ ਸਮਝਦੇ ਕਿ ਵੀ ਹਾਊਸ ਦੀ ਮੀਟਿੰਗ ਹੋਵੇ। ਜਦ ਉਹਨਾਂ ਨੂੰ ਪੁੱਛੋ, ਕਹਿੰਦੇ ਕੰਮ ਕੀ ਆ? ਕੰਮ ਤਾਂ ਹੈ ਹੀ ਕੋਈ ਨਹੀਂ। 14 ਕਰੋੜ 60 ਲੱਖ ਰੁਪਈਆ ਕਾਰਪੋਰੇਸ਼ਨ ਦੇ ਖਾਤੇ 'ਚ ਪਿਆ ਹੋਵੇ। ਇਹ 3 ਮਹੀਨੇ ਪਹਿਲਾਂ ਦੀ ਗੱਲ ਕਰਦਾ, ਹੁਣ ਹੋਰ ਕਿਤੇ ਉਹ ਪੈਸੇ ਆ ਗਏ ਹੋਣ ਤਾਂ ਵੱਧ ਗਿਆ ਹੋਊਗਾ। ਹਾਊਸ ਦੇ ਪੁਰਾਣੇ ਕੰਮ ਪਾਸ ਕੀਤੇ ਹੋ। ਇਸੇ ਕਮਿਸ਼ਨਰ ਦੇ ਦੌਰਾਨ 6-7 ਮਹੀਨੇ ਪਹਿਲਾਂ 1 ਕਰੋੜ 14 ਲੱਖ ਰੁਪਈਆ ਕੇਬਲ ਪਰਚੇਜ਼ ਕਰਨੀ ਸੀ ਤਾਂ ਕਿ ਜਿਹੜੀਆਂ ਲਾਈਟਸ ਜਗ੍ਹਾ ਜਗ੍ਹਾ ਨਹੀਂ ਚੱਲ ਰਹੀਆਂ ਚੱਲਣ, ਉਹਦਾ ਟੈਂਡਰ ਹੀ ਨਹੀਂ ਲਾਇਆ। ਪਰ ਮੈਨੂੰ ਪਤਾ, ਅਸੀਂ 24 ਸਾਲ ਦਾ ਮੈਂ ਰਾਜਨੀਤੀ 'ਚ ਹਾਂ ਔਰ ਮੈਂ ਇੱਦਾਂ ਕਦੇ ਨਹੀਂ ਵੇਖਿਆ ਕਿ ਵੀ ਇਸ ਤਰ੍ਹਾਂ ਕੋਲਰੇ ਨਾਲ ਮੌਤਾਂ ਹੋਣ, ਡਾਇਰੀਆ ਨਾਲ ਮੌਤਾਂ ਹੋਣ। ਫੈਲਿਆ, ਉਹਦਾ ਕਾਰਨ ਕੀ ਆ ਕਿ ਸੀਵਰੇਜ ਦਾ ਪਾਣੀ ਦੀ ਸਪਲਾਈ ਇਕੱਠੀ ਹੋ ਗਈ। ਉਹ ਕਿਹਨੇ ਪ੍ਰਬੰਧ ਕਰਨੇ ਆ? ਜੇ ਬਹੁਤ ਬਹੁਤ ਸਾਰੀਆਂ ਜਗ੍ਹਾ ਸ਼ਹਿਰ 'ਚ ਹੋਣਗੀਆਂ ਜਿੱਥੇ ਲੀਕੇਜ ਆ, ਲੇਕਿਨ ਜਦੋਂ ਤੁਹਾਡਾ ਡਰੇਨ ਪਾਣੀ ਨਾਲ ਭਰੀ ਹੋਏਗੀ ਤੇ ਉਹ ਫਿਰ ਪਾਣੀ ਮਿਕਸ ਹੋਏਗਾ। ਤੇ ਇਹਨਾਂ ਨੂੰ ਕਿਹਾ ਗਿਆ ਕਿ ਸੁਪਰ ਸਕਸ਼ਨ ਮਸ਼ੀਨ ਚਲਾਈ ਜਾਵੇ, ਆਪਾਂ ਨੂੰ ਘੱਟੋ ਘੱਟ 1 ਕਰੋੜ, 1.5 ਕਰੋੜ, 2 ਕਰੋੜ ਰੁਪਈਆ ਜਿੰਨਾ ਲੱਗਦਾ ਲਾਇਆ ਜਾਵੇ। ਔਰ ਜਿਹੜੀਆਂ ਮੁਹੱਲਿਆਂ ਚੋਂ ਗਲੀਆਂ, ਨਾਲੀਆਂ, ਜਿਹੜੇ ਸੀਵੇਜ ਹੈ ਛੋਟੇ, ਉਹਨਾਂ ਨੂੰ ਛੋਟੀ ਜੈਟਿੰਗ ਮਸ਼ੀਨ ਨਾਲ ਸਾਫ਼ ਕੀਤਾ ਜਾਵੇ। ਮੈਂ ਕਿਹਾ ਜੀ 20 ਦਿਨ ਮੈਂ ਟਰਾਈ ਕਰ ਚੁੱਕਿਆ, ਬਹੁਤ ਕਾਮਯਾਬ ਹੈ। 9 ਲੱਖ ਰੁਪਈਆ ਮਹੀਨਾ ਲੱਗੇਗਾ, ਉਹਨੂੰ ਹੋਰ ਘਟਾਇਆ ਜਾ ਸਕਦਾ, ਲੇਕਿਨ ਇਹ ਕਾਮਯਾਬ ਹੈ। ਔਰ ਡਰੇਨਾਂ ਦੀ ਸਫਾਈ ਜਿਵੇਂ ਘਰ 'ਚ ਪੋਚਾ ਲਾਇਆ, ਇਸ ਤਰ੍ਹਾਂ ਦੀ ਕੀਤੀ, ਜਿੱਥੇ ਜਿੱਥੇ ਵੀ ਕੀਤੀ। ਮੇਰੇ ਖਿਆਲ ਨਾਲ ਕੁਝ ਪੱਤਰਕਾਰ ਵੀਰ ਵੀ ਜਾਣਦੇ ਇਸ ਗੱਲ ਨੂੰ, ਉਹਨਾਂ ਦੇ ਮੁਹੱਲਿਆਂ 'ਚ ਵੀ ਹੋਈ ਹੈ, ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਇਹ ਪਹਿਲੀ ਵਾਰ ਹੋਇਆ। ਔਰ ਜੇ ਉਹਨੂੰ ਚਾਲੂ ਕੀਤਾ ਤਾਂ ਇਹਨਾਂ ਨੂੰ ਅਸੀਂ ਹਾਊਸ ਦੀ ਮੀਟਿੰਗ 'ਚ ਕਿਹਾ ਵੀ 50-50 ਲੱਖ ਰੁਪਏ ਤੋਂ ਥੱਲੇ ਆਪਾਂ ਉੱਪਰੋਂ ਸੈਂਕਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਪਾਸ ਕਰੋ ਤੇ ਟੈਂਡਰ ਲਾਓ। ਟੈਂਡਰ ਨਹੀਂ ਲਾਏ ਪਹਿਲਾਂ, ਫਿਰ ਧੱਕੇ ਗੱਲਬਾਤ ਕੀਤੀ, ਟੈਂਡਰ ਲਾਓ, ਟੈਂਡਰ ਲਾਓ। ਉਹ ਵੇਟ ਕਰ ਰਹੇ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਕੋਡ ਲੱਗ ਜਾਏ। ਕੋਡ ਥੋੜਾ ਡਿਲੇ ਹੋ ਗਿਆ। ਮੈਂ ਕਿਹਾ ਜੀ ਵਰਕ ਆਰਡਰ ਦਿਓ, ਵਰਕ ਆਰਡਰ ਨਹੀਂ ਦਿੱਤਾ, ਕੋਡ ਲੱਗ ਗਿਆ।
ਤੇ 1 ਜੂਨ ਨੂੰ ਵੋਟਾਂ ਪੈ ਗਈਆਂ, 5-7 ਜੂਨ ਨੂੰ ਕੋਡ ਖਤਮ ਹੋ ਗਿਆ ਹੋਊਗਾ, ਲੇਕਿਨ ਅੱਜ ਤਾਈਂ ਵੀ ਕੰਮ ਚਾਲੂ ਨਹੀਂ ਹੋਇਆ। ਇਹ ਕਿਹਦੀ ਨਲਾਇਕੀ ਹੈ? ਔਰ ਦੂਜਾ ਆਈਟਮ ਜਿਹੜੀ ਪਾਸ ਅਸੀਂ ਕੀਤੀ ਹਾਊਸ ਦੇ ਵਿੱਚ, ਮਾਨਯੋਗ ਕਮਿਸ਼ਨਰ ਸਾਹਿਬ ਨੇ ਉਹ ਐਂਟਰੀ ਨਹੀਂ ਕੀਤੀ, ਰਿਕਾਰਡ ਹੀ ਨਹੀਂ ਕੀਤਾ meeting. This is great violation. ਇਹਦੀ ਇਨਕੁਆਇਰੀ ਹੋ ਕੇ ਪਰਚਾ ਹੋਣਾ ਚਾਹੀਦਾ ਕਮਿਸ਼ਨਰ ਤੇ ਜਾਂ ਜਿਸ ਵੀ ਅਫਸਰ ਨੇ ਉਹ ਕੰਮ ਕੀਤਾ, ਕਮਿਸ਼ਨਰ ਦੀ ਮਰਜ਼ੀ ਨਾਲ ਹੀ ਹੋਇਆ। ਹੁਣ ਦੇਖੋ, ਐਡਾ ਵੱਡਾ ਹਾਦਸਾ ਹੋਇਆ, ਡਾਇਰੀਆ ਹੋ ਜਾਣਾ ਇੱਕ ਚੀਜ਼ ਆ, Cholera is very dangerous. ਕੋਲਰੇ ਤੇ ਦੋ ਦੋ ਪੇਸ਼ੈਂਟ ਡਿਟੈਕਟ ਹੋ ਚੁੱਕੇ ਕਪੂਰਥਲੇ 'ਚ ਔਰ ਸਾਡੀ ਸਰਕਾਰ ਨੂੰ, ਹੈਲਥ ਮਿਨਿਸਟਰ ਨੂੰ ਵੀ ਔਰ ਲੋਕਲ ਸੈਲਫ ਗਵਰਨਮੈਂਟ ਦੇ ਵਜ਼ੀਰ ਨੂੰ ਵੀ ਬਹੁਤ ਗੰਭੀਰਤਾ ਨਾਲ ਇਸ ਗੱਲ ਨੂੰ ਸੋਚਣਾ ਚਾਹੀਦਾ। ਕੱਲ ਮੈਨੂੰ ਪਤਾ ਲੱਗਾ ਕਿ ਵਜ਼ੀਰ ਸਾਹਿਬ ਆਏ ਆ। ਮੈਂ ਕਿਹਾ ਵੀ ਵਜ਼ੀਰ ਜੇ ਮੈਂ ਕਪੂਰਥਲੇ 'ਚ ਰਾਣਾ ਸਾਂਝਾ, ਮੇਰੇ ਨਾਲ ਬਾਕੀ ਦੇ ਇਲੈਕਸ਼ਨ ਲੜੇ ਆ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਉਹਨਾਂ ਦਾ ਐਮਐਲਏ ਤਾਂ ਮੈਂ ਹੀ ਹਾਂ ਨਾ। ਗੱਲ ਤਾਂ ਮੇਰੇ ਨਾਲ ਹੀ ਕਰਨਗੇ, ਮੇਰੇ ਨਾਲ ਕਰਨੀ ਚਾਹੀਦੀ ਆ। ਮੇਰੇ ਨੋਟਿਸ 'ਚ ਲਿਆਉਣ ਤਾਂ ਮੇਰਾ ਫਰਜ਼ ਹੈ ਕਿ ਮੈਂ ਉਸ ਗੱਲ ਤੇ ਪੂਰਾ ਉਤਰਾਂ। ਤਾਂ ਮੈਂ ਕਿਹਾ ਵੀ ਅੱਜ ਵਜ਼ੀਰ ਤਾਂ ਸਾਂਝਾ ਹੁੰਦਾ। ਮੈਂ ਗਿਆ, ਮੈਂ ਜਾ ਕੇ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਗੱਲ ਹੈ, ਮੈਂ ਕਿਹਾ ਜੀ ਇਹ ਤੁਸੀਂ ਆ ਗਏ ਹੋ ਔਰ ਮੌਤਾਂ ਹੋਈਆਂ ਔਰ ਸੀਵਰੇਜ ਨਾ ਸਾਫ਼ ਕਰਨ ਦੀ ਵਜ੍ਹਾ ਨਾਲ ਹੋਈਆਂ ਔਰ ਟੈਂਡਰ ਲੱਗੇ ਨੂੰ ਇੰਪਲੀਮੈਂਟ ਨਾ ਕਰਾਉਣਾ, ਔਰ ਇਹਦੇ ਨਾਲ ਵੱਡਾ ਇੱਕ ਕਿਹਨੇ ਦੇਖਣੇ ਸੀ? 50 ਲੱਖ ਕਿਉਂ, 2 ਕਰੋੜ ਦਾ ਟੈਂਡਰ ਲੱਗਣਾ ਚਾਹੀਦਾ। ਜਿੰਨਾ ਵੀ ਇਹ ਸਾਫ਼ ਕਰੋ, ਜਨਤਾ ਦਾ ਪੈਸਾ 14 ਕਰੋੜ 60 ਲੱਖ ਰੁਪਏ ਦੇ ਤੁਸੀਂ ਬੈਠੇ ਹੋ, ਉਹ ਕਿਹਦੇ ਲਈ? ਉਹ ਲਿਜਾਣਾ ਕਿੱਥੇ ਹੈ? ਲਿਜਾ ਤੁਸੀਂ ਸਕਦੇ ਨਹੀਂ, ਲਾਓ। ਜਾਂ ਤਾਂ ਮੈਂ ਕਿਹਾ ਮੰਤਰੀ ਜੀ, ਤੁਹਾਡੀ ਹਦਾਇਤ ਹੈ ਕਿ ਕੋਈ ਕੰਮ ਨਹੀਂ ਕਰਨਾ, ਫਿਰ ਤਾਂ ਇਸ ਕਮਿਸ਼ਨਰ ਦਾ ਕੋਈ ਕਸੂਰ ਨਹੀਂ, ਫਿਰ ਇਹਦਾ ਮਤਲਬ ਸਰਕਾਰ ਨਹੀਂ ਚਾਹੁੰਦੀ ਕਿ ਕੰਮ ਹੋਣ। ਦੇਖੋ, ਕੱਲ ਮੰਤਰੀ ਜੀ ਵੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਜੋ ਮੌਤਾਂ ਹੋਈਆਂ, ਇਹਨਾਂ ਦਾ ਜ਼ਿੰਮੇਵਾਰ ਕਮਿਸ਼ਨਰ ਹੈ, ਇਹ ਸਾਡਾ ਆਰੋਪ ਆ ਔਰ ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਾਂ ਉਚਿਤ ਕਾਰਵਾਈ ਜੋ ਵੀ ਹੋਵੇ। ਉਹ ਹੈ, ਮੈਂ ਕੌਣ ਹੈ ਕਹਿਣ ਵਾਲਾ, ਲੇਕਿਨ ਉਹਨਾਂ ਨੂੰ ਤੁਰੰਤ ਸਸਪੈਂਡ ਕਰੋ, ਇਨਕੁਆਇਰੀ ਕਰੋ, ਪਰਚਾ ਦਰਜ ਕਰੋ, ਇਹ ਸਾਡੀ ਡਿਮਾਂਡ ਹੈ। ਐਡਮਿਨਿਸਟ੍ਰੇਸ਼ਨ ਇਦਾਂ ਚੱਲਦੀ ਆ।
ਰਾਣਾ ਜੀ, ਜਦੋਂ ਕੰਪਨਸੇਸ਼ਨ ਦੀ ਕੱਲ ਮੰਤਰੀ ਸਾਹਿਬ ਨਾਲ ਗੱਲ ਕੀਤੀ ਗਈ ਤੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਕੋਈ ਗੱਲ ਕੰਨ 'ਚ ਕਹੀ, ਪਰ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਕੰਪਨਸੇਸ਼ਨ ਦੇਣ ਬਾਰੇ ਅਸੀਂ ਦੇਖਾਂਗੇ, ਪਹਿਲੇ ਜਾਂਚ ਕਰਾਂਗੇ ਵੀ ਡਾਇਰੀਆ ਨਾਲ ਡੈਥ ਹੋਈ ਕਿ ਨਹੀਂ ਹੋਈ।
ਬੜਾ ਅਫਸੋਸ ਹੈ ਮੈਨੂੰ ਕਿ ਇੱਕ ਵਜ਼ੀਰ ਨੂੰ ਡੀਸੀ ਦੱਸੇ ਕੰਨ 'ਚ ਤੇ ਡੀਸੀ ਦੀ ਗੱਲ ਸੁਣ ਕੇ ਤੇ ਮੰਤਰੀ ਕਹਿ ਦੇ ਕਿ ਕੰਪਨਸੇਸ਼ਨ ਦੇ ਬਾਰੇ ਦੇਖਾਂਗੇ, ਡਾਇਰੀਆ ਨਾਲ ਡੈਥ। ਉਹ ਯਾਰ, ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋ ਤੁਸੀਂ, ਸਿਵਲ ਹਸਪੀਟਲ ਦੇ ਡਾਕਟਰ ਕਹਿ ਰਿਹਾ ਕਿ ਡਾਇਰੀਆ ਨਾਲ ਡੈਥਸ ਹੋ ਰਹੀਆਂ, ਮਰੀਜ਼ ਉੱਥੇ ਡਾਇਰੀਆ ਵਾਲੇ ਆ। ਹੁਣ ਡਾਇਰੀਆ ਤਾਂ ਛੋਟੀ ਚੀਜ਼ ਆ। ਜਿਹੜਾ ਕੋਲਰਾ ਡਿਟੈਕਟ ਹੋਇਆ, ਇਹਦੇ ਲਈ ਸਰਕਾਰ ਨੂੰ ਗੰਭੀਰ ਹੋਣਾ ਪਊਗਾ, ਹੈਲਥ ਮਿਨਿਸਟਰ ਨੂੰ ਗੰਭੀਰ ਹੋਣਾ ਪਊਗਾ, ਸਾਰੇ ਡਿਪਾਰਟਮੈਂਟ ਨੂੰ ਗੰਭੀਰ ਹੋਣਾ ਪਊਗਾ, ਨਹੀਂ ਇੱਥੇ ਨੁਕਸਾਨ ਵੱਡੇ ਹੋਣਗੇ।
ਸਰ, ਕੱਲ ਜਿਹੜਾ ਸੁਨੇਹਾ ਸੀਗਾ ਉਹ ਹੈਲਥ ਮਿਨਿਸਟਰ ਦੇ ਆਉਣ ਦਾ ਸੀਗਾ, ਪਰ ਉਹ ਹੈਲਥ ਮਿਨਿਸਟਰ ਨਾ ਆ ਕੇ ਤੇ ਮੰਤਰੀ ਲੋਕਲ ਬਾਡੀ ਆਏ ਔਰ ਲੋਕਲ ਬਾਡੀ ਮੰਤਰੀ ਵੀ ਪ੍ਰਭਾਵਿਤ ਇਲਾਕੇ 'ਚ ਨਹੀਂ ਗਏ।
ਦੇਖੋ, ਮੇਰੇ ਹਿਸਾਬ ਨਾਲ ਲੋਕਲ ਸੈਲਫ ਗਵਰਨਮੈਂਟ ਦੇ ਵਜ਼ੀਰ ਨੂੰ ਹੀ ਹੋਣਾ ਚਾਹੀਦਾ ਸੀ। ਕਸੂਰ ਕਿਹਦਾ? ਉਹਨਾਂ ਦੇ ਡਿਪਾਰਟਮੈਂਟ ਦਾ। ਜਵਾਬ ਕੌਣ ਦੇਣਗੇ? ਉਹ ਦੇਣਗੇ। ਤੇ ਜਿਹੜਾ ਅਸੀਂ ਸਵਾਲ ਕੀਤਾ ਸਸਪੈਂਸ਼ਨ ਦਾ, 24 ਘੰਟੇ ਹੋ ਗਏ, ਹਾਲੇ ਤਾਈਂ ਮੰਤਰੀ ਜੀ ਨੇ ਉਹਦੇ ਤੇ ਮੈਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਦੇਖੀ। 2 ਦਿਨ ਦਾ ਅਲਟੀਮੇਟਮ ਆ, ਉਹਦੇ ਬਾਅਦ ਰੋਸ ਵਜੋਂ ਅਸੀਂ ਇੱਥੇ ਰੋਜ਼ ਘੰਟਾ 2 ਘੰਟੇ ਬੈਠਾ ਕਰਾਂਗੇ।
ਰਾਣਾ, ਮੰਤਰੀ ਨੇ ਇਹ ਵੀ ਕਿਹਾ ਕਿ ਕੰਟਰੋਲ ਦੇ ਵਿੱਚ ਆ ਸਭ ਕੁਝ ਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਯਾਰੋ, ਤੁਸੀਂ ਕੰਟਰੋਲ ਦੀ ਗੱਲ ਕਰ ਰਹੇ ਹੋ। ਆ ਹੰਸ ਦਾ ਵਾਰਡ ਨੰਬਰ ਕਿੰਨਾ?
45।
45 ਨੰਬਰ ਵਾਰਡ ਆ, ਉੱਥੇ ਵੀ ਕੰਟੈਮੀਨੇਸ਼ਨ ਆ। ਉਹ ਸਾਰੇ ਮਹੱਲੇ ਜਿਹੜੇ ਸਾਡੇ ਐਸਸੀ ਮਹੱਲੇ ਆ ਨਾ, ਸਾਰਿਆਂ 'ਚ ਕੰਟੈਮੀਨੇਸ਼ਨ ਆ। ਇਹ ਜੇ ਆਊਟਬ੍ਰੇਕ ਹੋ ਗਈ, ਸਰਕਾਰ ਲਈ ਬੜੀ ਵੱਡੀ ਐਮਬੈਰਸਮੈਂਟ ਹੋਏਗੀ। ਔਰ ਮੈਂ ਸਮਝਦਾ ਕਿ ਲੋਕਾਂ ਦਾ ਰੋਸ, ਉਹਨਾਂ ਨੂੰ ਇਨਸਾਫ ਦੇਣ ਲਈ immediate suspension of the commissioner is very important and ਨਾਲ ਦੀ ਨਾਲ ਇਨਕੁਆਇਰੀ ਕਰਾਓ ਔਰ ਪਰਚਾ, ਯੋਗ ਪਰਚਾ ਇਮੀਡੀਏਟਲੀ ਕਰ ਦੇਣਾ ਚਾਹੀਦਾ।